ਇੱਕ ਹੋਰ ਆਪਣੇ ਕੋਲੇ ਨਵੀਂ ਕੋਠੀ ਪਹੁੰਚੀ ਹੈ ਸੇਲ ਵਾਸਤੇ, ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਆਪਾਂ। ਬਹੁਤ ਸੋਹਣੀ ਕੋਠੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਗੱਲ ਆਪਾਂ ਪੂਰੀ ਕਰਾਂਗੇ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਵੀ ਤੁਸੀਂ ਨੋਟ ਕਰ ਲਿਆ ਕਰੋ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ। ਉੱਪਰ ਆਪਣਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਹ ਕੁਝ ਭੇਜ ਦਿਆ ਕਰੋ। ਗੱਲ ਕੁਝ ਇੱਦਾਂ ਵੀ ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਆਹ ਬਹੁਤ ਚੰਗੀ ਬਣੀ ਹੋਈ ਆ, ਬਹੁਤ ਸੋਹਣੀ ਅੰਦਰੋਂ। ਤੁਸੀਂ ਅੰਦਰੋਂ ਦੇਖਿਓ, ਬਹੁਤ ਜ਼ਿਆਦਾ ਰੀਝਾਂ ਨਾਲ ਮਾਲਕ ਨੇ ਤਿਆਰ ਕਰਵਾਈ ਹੋਈ ਆ। ਬਾਕੀ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਗ੍ਹਾ ਕਨਫਰਮ ਕਰਵਾ ਦਿੰਦਾ, ਡੇਢ ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਉਹ ਤੁਹਾਨੂੰ ਆਪਣੇ ਆਪ ਅੱਗੇ ਪਤਾ ਲੱਗ ਜੂਗਾ, ਤੁਹਾਨੂੰ ਦੱਸ ਦੂੰਗਾ। ਤੇ ਅੰਦਰ ਆਪਾਂ ਪਹੁੰਚ ਗਏ, ਸਾਹਮਣੇ ਪੋਰਚ ਏਰੀਆ ਆ ਗਿਆ। ਇੱਧਰਲੇ ਪਾਸੇ ਆਪਣੇ ਪਾਣੀ ਵਾਸਤੇ ਮੋਟਰ ਵਗੈਰਾ, ਪਾਣੀ ਦੀ ਸਪਲਾਈ ਇੱਥੋਂ ਹੀ ਹੁੰਦੀ ਹੈ ਜੀ। ਤੇ ਪੋਰਚ 'ਚ ਆਪਾਂ ਹੁਣ ਖੜ੍ਹੇ ਹਾਂ। ਬਾਕੀ ਜੇ ਆਪਾਂ ਗਲੀ ਦੀ ਗੱਲ ਕਰੀਏ, ਸੜਕ ਦੀ ਗੱਲ ਕਰੀਏ ਤਾਂ ਪੂਰੀ ਚੌੜੀ ਇਹਨਾਂ ਨੂੰ ਸੜਕ ਲੱਗਦੀ ਹੈ। ਜੇ ਕੋਈ ਆਪਾਂ ਗੱਡੀ ਲਿਆਉਣੀ ਹੋਵੇ ਤਾਂ ਅੰਦਰ ਲੱਗ ਜਾਊਗੀ। ਤੇ ਪੋਰਚ ਦੇ ਵਿੱਚ ਨੀਚੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਸਾਰਾ ਮਾਰਬਲ ਪੱਥਰ ਲੱਗਿਆ ਹੋਇਆ, ਮਾਰਬਲ ਪੱਥਰ ਨਾਲ ਫਰਸ਼ ਲੱਗਿਆ ਹੋਇਆ। ਬਹੁਤ ਵਧੀਆ ਕੋਠੀ ਹੈ। ਬਾਕੀ ਅੰਦਰ ਆਪਾਂ ਪਹੁੰਚ ਗਏ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੰਧਾਂ ਤੇ ਦੇਖ ਲਓ, ਵਾਲਪੇਪਰ ਬਹੁਤ ਚੰਗਾ ਲੱਗਿਆ ਹੋਇਆ। ਬਾਕੀ ਇਧਰਲੇ ਸਾਈਡ ਓਪਨ ਆਪਾਂ ਨੂੰ ਕਿਚਨ ਮਿਲ ਜੂਗਾ ਤੇ ਕਿਚਨ ਦੇ ਵਿੱਚ ਬਾਕਸ ਵਗੈਰਾ ਪੂਰੇ ਬਣਵਾਏ ਹੋਏ ਨੇ, ਲੱਕੜ ਦਾ ਸਾਰਾ ਕੰਮ ਟੋਟਲ ਕਰਵਾ ਰੱਖਿਆ ਹੈ। ਬਾਕਸ ਜੋ ਵੀ ਬਣਨੇ ਹੁੰਦੇ ਸਾਰੇ ਬਣੇ ਹੋਏ ਨੇ। ਬਾਕੀ ਅੰਦਰ ਵੀ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ। ਬਾਕੀ ਲੋਬੀ ਏਰੀਆ ਆਪਾਂ ਨੂੰ ਕਾਫੀ ਵੱਡਾ ਮਿਲ ਜੂਗਾ ਤੇ ਲੋਬੀ ਬਹੁਤ ਖੁੱਲ੍ਹੀ ਡੁੱਲੀ, ਬਹੁਤ ਚੰਗੀ ਮਿਲੂਗੀ ਆਪਾਂ ਨੂੰ। ਤੇ ਆਪਾਂ ਨੂੰ ਓਪਨ ਕਿਚਨ ਤੇ ਇੱਕ ਓਪਨ ਆਪਾਂ ਨੂੰ ਡਰਾਇੰਗ ਰੂਮ ਮਿਲੂਗਾ। ਲੋਬੀ ਦੇ ਵਿੱਚ ਇੱਕ ਪਾਸੇ ਓਪਨ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸੋਫੇ ਰੱਖੇ ਹੋਏ ਆ। ਬਾਕੀ ਉੱਪਰੋਂ ਆਪਾਂ ਜੇ ਛੱਤ ਦੀ ਗੱਲ ਕਰੀਏ ਤਾਂ ਮਾਲਕ ਨੇ ਡਾਊਨ ਸੀਲਿੰਗ ਕਰਵਾਈ ਹੋਈ ਹੈ, ਬਹੁਤ ਸੋਹਣੀ ਛੱਤ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਬਾਕੀ ਲੋਬੀ ਏਰੀਆ ਤੁਸੀਂ ਦੇਖ ਲਓ, ਬਹੁਤ ਸੋਹਣਾ ਹੈਗਾ। ਤੇ ਸਾਹਮਣੇ ਫਰੰਟ ਤੇ ਇਹਨਾਂ ਨੇ ਟਾਈਲਾਂ ਲਗਾ ਰੱਖੀਆਂ ਕੰਧ ਤੇ ਵੀ। ਬਾਕੀ ਇੱਧਰ ਦੇਖੋ ਜੀ, ਐਲ ਸੀ ਡੀ ਵਗੈਰਾ ਲੱਗੀ ਹੋਈ ਹੈ ਤੇ ਉੱਪਰੋਂ ਛੱਤ ਬਹੁਤ ਸੋਹਣੀ ਤਿਆਰ ਹੈ। ਬਾਕੀ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਡੇਢ ਵਿਸਵੇ ਜਗ੍ਹਾ 'ਚ ਆਪਣੇ ਕੋਲੇ ਕੋਠੀ ਪਹੁੰਚੀ ਹੈ। ਨੀਚੇ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ ਤੇ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਹੈਗਾ। ਬਾਥਰੂਮ ਵੀ ਕੰਪਲੀਟ ਵਧੀਆ ਤਿਆਰ ਕਰਵਾਇਆ ਹੋਇਆ ਇਹਨਾਂ ਨੇ। ਤੇ ਉੱਪਰ ਵੀ ਆਪਾਂ ਨੂੰ ਇੱਕ ਬੈੱਡਰੂਮ, ਕਿਚਨ ਤੇ ਬਾਥਰੂਮ ਮਿਲ ਜੂਗਾ। ਡਬਲ ਸਟੋਰੀ ਹੈ ਤੇ ਉੱਪਰ ਵੀ ਇੱਕ ਬੈੱਡਰੂਮ, ਨੀਚੇ ਵੀ ਇੱਕ ਬੈੱਡਰੂਮ ਤੇ ਪੱਥਰ ਆਪਾਂ ਨੂੰ ਹਰ ਪਾਸੇ ਲੱਗਿਆ ਹੋਇਆ ਮਿਲ ਜਾਊਗਾ। ਤੇ ਬੈੱਡਰੂਮ ਤੁਸੀਂ ਦੇਖੋ, ਬਹੁਤ ਸੋਹਣਾ ਇਹਨਾਂ ਨੇ ਬੈੱਡਰੂਮ ਆਪਦਾ ਤਿਆਰ ਕਰਵਾਇਆ ਹੋਇਆ। ਆਹ ਇੱਕ ਬੈੱਡਰੂਮ ਆ ਗਿਆ, ਇਹਦੇ ਨਾਲ ਬਾਥਰੂਮ ਵੀ ਆ ਜਾਊਗਾ, ਉਹ ਤੁਸੀਂ ਅੱਗੇ ਦੇਖ ਲਿਓ ਜੀ।
ਬਾਕੀ ਤੁਹਾਡੇ ਸਾਹਮਣੇ ਵੀਡੀਓ ਚੱਲ ਰਹੀ ਆ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਸੀਂ ਕਮੈਂਟ ਕਰਿਓ ਲਾਜ਼ਮੀ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜੀ। ਬਾਕੀ ਬੈੱਡਰੂਮ ਕਾਫੀ ਖੁੱਲ੍ਹਾ ਡੁੱਲਾ ਤੇ ਟਾਈਲਾਂ ਨੀਚੇ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ, ਘੱਟ ਤੋਂ ਘੱਟ ਚਾਰ ਤੋਂ ਪੰਜ ਫੁੱਟ ਤਾਂ ਸ਼ਾਇਦ ਲੱਗੀਆਂ ਹੋਣਗੀਆਂ ਤੇ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਮਿਲ ਜੂਗਾ। ਤੇ ਹੁਣ ਤੁਹਾਨੂੰ ਮੈਂ ਬਾਥਰੂਮ ਦੇ ਅੰਦਰ ਲੈ ਕੇ ਚੱਲਦਾ, ਬਾਥਰੂਮ ਵੀ ਤੁਸੀਂ ਦੇਖ ਹੀ ਲਓ, ਫਿਰ ਇੱਦਾਂ ਕਹੋਗੇ ਵੀ ਬਾਥਰੂਮ ਤਾਂ ਦਿਖਾਈ ਨਹੀਂ ਨੀਚੇ ਦਾ, ਤੇ ਬਾਥਰੂਮ ਤੁਹਾਨੂੰ ਦਿਖਾ ਦੇਣਾ। ਦੇਖੋ ਗੀਜ਼ਰ ਵਗੈਰਾ ਲੱਗਿਆ ਹੋਇਆ ਤੇ ਰੰਗ ਜਿੱਥੇ ਰੰਗ ਹੋਣਾ ਹੁੰਦਾ ਉੱਥੇ ਇਹਨਾਂ ਨੇ ਰੰਗ ਕਰਵਾਇਆ ਹੋਇਆ, ਜਿੱਥੇ ਵਾਲਪੇਪਰ ਲੱਗਣਾ ਉੱਥੇ ਵਾਲਪੇਪਰ, ਜਿੱਥੇ ਟਾਈਲਾਂ ਲੱਗਣੀਆਂ ਉੱਥੇ ਟਾਈਲਾਂ, ਸਾਰਾ ਕੁਛ ਮੇਨਟੇਨ ਇਹਨਾਂ ਨੇ ਕੀਤਾ ਹੋਇਆ। ਵਧੀਆ ਪਾਣੀ ਦੀ ਸਪਲਾਈ ਹੈ, ਲਾਈਟਿੰਗ ਦਾ ਸਾਰਾ ਕੰਮ ਹੋਇਆਗਾ ਤੇ ਬਾਥਰੂਮ ਵਧੀਆ ਹੈਗਾ, ਜਿੰਨਾ ਵਧੀਆ ਸਮਾਨ ਲੱਗਿਆ ਹੋਇਆ ਸਾਰਾ ਵਧੀਆ ਲੱਗਿਆ ਹੋਇਆ, ਜਿੰਨਾ ਵੀ ਸਮਾਨ ਲੱਗਿਆ ਹੋਇਆ ਮਤਲਬ ਕਿ ਕਹਿਣ ਦਾ ਭਾਵ ਹੈ ਵਧੀਆ ਲੱਗਿਆ ਹੋਇਆ ਜੀ, ਮਟੀਰੀਅਲ ਵਧੀਆ ਇਹਨਾਂ ਨੇ ਲਗਵਾਇਆ ਹੋਇਆ। ਤੇ ਮਾਲਕ ਦੀ ਆਪਦੀ ਰਿਹਾਇਸ਼ੀ ਕੋਠੀ ਹੈ ਤੇ ਮਾਲਕ ਨੇ ਆਪਣੇ ਕੋਲੇ ਜਿਹੜਾ ਰੇਟ ਲਾ ਕੇ ਭੇਜਿਆ ਉਹ ਮਾਲਕ ਨੇ ਕਿਹਾ ਚਾਲੀ ਲੱਖ ਰੁਪਇਆ ਡਿਮਾਂਡ, ਇੱਕ ਵਾਰੀ ਡਿਮਾਂਡ ਹੈ, ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਉੱਪਰ ਨੀਚੇ ਬਹਿ ਕੇ ਰੇਟ ਕਰ ਲਾਂਗੇ ਤੇ ਕਿਸੇ ਨੂੰ ਵੀ ਜੇ ਪਸੰਦ ਆਉਂਦੀ ਹੈ ਕੋਠੀ ਤਾਂ ਜਾ ਕੇ ਤੁਸੀਂ ਗੱਲ ਕਰ ਸਕਦੇ ਹੋ। ਜਿਹੜਾ ਇਹਨਾਂ ਦਾ ਏਰੀਆ ਉਹ ਹੈ ਜੀ ਪਿੰਜੌਰ, ਪਿੰਜੌਰ ਸਿਟੀ ਲੱਗਦੀ ਹੈ ਇਹਨਾਂ ਨੂੰ ਤੇ ਉੱਥੇ ਹੀ ਆਹ ਕੋਠੀ ਬਣੀ ਹੋਈ ਹੈ ਤੇ ਜਾ ਕੇ ਦੇਖ ਸਕਦੇ ਹੋ। ਜਾ ਕੇ ਦੇਖਣੀ ਕਿਸੇ ਨੇ, ਕਿਸੇ ਨੂੰ ਵੀ ਪਸੰਦ ਆਉਂਦੀ ਹੈ ਤਾਂ ਆਪਣੇ ਕੋਲ ਇੱਧਰਲੇ ਸਾਈਡ ਤੋਂ ਕਾਫੀ ਡਿਮਾਂਡ ਆ ਰਹੀ ਸੀਗੀ, ਹਰਿਆਣਾ ਦੇ ਵਿੱਚ ਰਹਿ ਜਾਂਦਾ ਆ ਪਿੰਜੌਰ, ਉੱਥੇ ਕੋਠੀ ਬਣੀ ਹੋਈ ਹੈ, ਜਾ ਕੇ ਦੇਖ ਲਿਓ। ਚਾਲੀ ਲੱਖ ਰੁਪਇਆ ਡਿਮਾਂਡ ਇਹਨਾਂ ਨੇ ਕਿਹਾ, ਉੱਪਰ ਨੀਚੇ ਬਹਿ ਕੇ ਕਰ ਲਾਂਗੇ ਮਾਲਕ ਕਹਿੰਦੇ ਸੀਗੇ। ਬਾਕੀ ਤੁਹਾਡੇ ਸਾਹਮਣੇ ਵੀਡੀਓ ਚੱਲ ਰਹੀ ਹੈ, ਕੋਠੀ ਦੀ ਵੀਡੀਓ ਪੂਰੀ ਇਹਨਾਂ ਨੇ ਦਿਖਾਈ ਹੈ ਤੇ ਸ਼ੌਂਕੀਆ ਕੋਠੀ ਬਣਾਈ ਹੋਈ ਹੈ, ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਹੈਗੀ ਹੈ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ, ਚਾਹੇ ਤੁਸੀਂ ਕਿੱਥੋਂ ਵੀ ਦੇਖ ਰਹੇ ਹੋ ਜੀ, ਚਾਹੇ ਪੰਜਾਬ 'ਚੋਂ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ WhatsApp number 'ਤੇ ਵੀਡੀਓ ਭੇਜ ਦਿਓ, ਪੂਰੀ ਜਾਣਕਾਰੀ ਭੇਜ ਦਿਓ ਤੇ ਫੋਟੋਆਂ ਭੇਜ ਦਿਓ। ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣਾ ਕਮਿਸ਼ਨ ਕੋਈ ਨਹੀਂ ਹੁੰਦਾ ਕਿਸੇ ਪਾਸਿਓਂ, ਨਾ ਤਾਂ ਵੇਚਣ ਦੇ ਵਿੱਚ ਨਾ ਕੋਈ ਖਰੀਦਣ ਦੇ ਵਿੱਚ, ਸਾਰਾ ਕੰਮ ਆਪਣਾ ਜਮਾਂ ਫਰੀ 'ਚ ਹੈ। ਠੀਕ ਹੈ ਜੀ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਚਾਹੇ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਆਪਾਂ ਨੂੰ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਹੁਣ ਉੱਪਰ ਦੀ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਉੱਪਰ ਕਿਚਨ ਵੀ ਦੇਖ ਲਿਆ, ਬੈੱਡਰੂਮ ਵੀ ਦੇਖ ਲਿਆ, ਸਾਰਾ ਕੁਝ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆ ਤੇ ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ ਆ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਭੇਜੋ ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਆਪਦੀ ਕੋਠੀ ਘਰ 'ਚ। ਬਸ ਜਦੋਂ ਵੀ ਵੀਡੀਓ ਬਣਾਉਂਦੇ ਹੋ ਪੂਰੀ ਸ਼ੌਂਕ ਨਾਲ, ਵਧੀਆ ਰੀਝ ਨਾਲ ਤੁਸੀਂ ਬਣਾਇਆ ਕਰੋ। ਤੇ ਮਾਲਕ ਨੇ ਬਹੁਤ ਚੰਗੀ ਆਪਣੇ ਕੋਲੇ ਵੀਡੀਓ ਬਣਾ ਕੇ ਇਹਨਾਂ ਨੇ ਭੇਜੀ ਹੈ। ਜਿਹੋ ਜਿਹੀ ਕੋਠੀ ਸੋਹਣੀ ਹੈ, ਉਹੋ ਜਿਹੀ ਇਹਨਾਂ ਨੇ ਵੀਡੀਓ ਵੀ ਸੋਹਣੀ ਬਣਾ ਕੇ ਭੇਜੀ ਹੈ। ਬਾਕੀ ਜਮਾਂ ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਤੁਸੀਂ ਮਾਲਕ ਦਾ ਨੰਬਰ ਨੋਟ ਕਰ ਲਓ, ਪਿੱਛੇ ਲਿਖਿਆ ਆਇਆ ਸੀਗਾ ਤੇ ਤੁਸੀਂ ਨੋਟ ਕਰ ਲਿਆ ਹੋਊਗਾ। ਨੰਬਰ ਅੱਸੀ ਨੌ ਸੌ ਦਸ ਤੇ ਇੱਕੀ ਡਬਲ ਜ਼ੀਰੋ ਤਿੰਨ, ਅੱਸੀ ਨੌ ਸੌ ਦਸ ਇੱਕੀ ਡਬਲ ਜ਼ੀਰੋ ਤਿੰਨ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕੋਠੀ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ, ਕੋਠੀ ਦਾ ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਕੀ ਕੁਝ ਬਣਿਆ ਹੋਇਆ, ਕਿਵੇਂ ਕੁਝ ਬਣਿਆ ਹੋਇਆ। ਤੇ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਆ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ ਪਹਿਲੀ ਵਾਰ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ। ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਪੋਰਟ ਕਰਿਆ ਕਰੋ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਕਿਸੇ ਨੇ ਆਪਦੀ ਕੋਠੀ ਵੇਚਣੀ ਆ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਕਿਹੋ ਜਿਹੀ ਕੋਠੀ ਲੈ ਕੇ ਪਹੁੰਚੀਏ, ਦੱਸੋ ਮੈਨੂੰ।